ਸ਼੍ਰੋਮਣੀ ਅਕਾਲੀ ਦਲ ਪੰਜਾਬ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਹੱਕ ਦੇ ਵਿੱਚ ਉਤਰੇ ਸ਼੍ਰੋਮਣੀ ਅਕਾਲੀ ਦਲ ਜ਼ਿਲ੍ਹਾ ਫਾਜ਼ਿਲਕਾ ਦੀ ਸਮੁੱਚੇ ਨੇਤਾ ਅਤੇ ਕਾਰਜਕਰਤਾ। ਸ਼੍ਰੋਮਣੀ ਅਕਾਲੀ ਦਲ ਜ਼ਿਲ੍ਹਾ ਫਾਜ਼ਿਲਕਾ ਦੀ ਇੱਕ ਖਾਸ ਬੈਠਕ ਅੱਜ ਫਾਜ਼ਿਲਕਾ ਦੇ ਆਨੰਦ ਪੈਲਸ ਵਿਖੇ ਰੱਖੀ ਗਈ। ਸ਼੍ਰੋਮਣੀ ਅਕਾਲੀ ਦਲ ਦੀ ਇਸ ਜ਼ਿਲ੍ਹਾ ਪੱਧਰੀ ਬੈਠਕ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਜ਼ਿਲ੍ਹਾ ਫਾਜ਼ਿਲਕਾ ਪ੍ਰਧਾਨ ਅਤੇ ਜ਼ਿਲ੍ਹਾ ਦਿਹਾਤੀ ਪ੍ਰਧਾਨ ਸਮੇਤ ਸ਼੍ਰੋਮਣੀ ਅਕਾਲੀ ਦਲ ਦੇ ਸਮੁੱਚੇ ਹਲਕਾ ਇੰਚਾਰਜ ਅਤੇ ਹੋਰ ਕਈ ਆਗੂ ਅਤੇ ਕਾਰਜਕਰਤਾ ਮੁੱਖ ਰੂਪ ਵਿੱਚ ਮੌਜੂਦ ਰਹੇ। ਨਾਲ ਹੀ ਹਲਕਾ ਇੰਚਾਰਜ ਸਰਦਾਰ ਸੰਪੂਰਨ ਸਿੰਘ ਬੈਖਾਸ ਵੱਲੋਂ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਨੂੰ ਹੋਰ ਵੱਡੇ ਅਹੁਦੇ ਮਿਲਣ ਤੇ ਨਿਯੁਕਤੀ ਪੱਤਰ ਸੌਂਪੇ ਗਏ। ਇਸ ਮੌਕੇ ਸ਼੍ਰੋਮਣੀ ਅਕਾਲੀ ਦਲ ਜ਼ਿਲ੍ਹਾ ਫਾਜ਼ਿਲਕਾ ਦੀ ਸਮੁੱਚੀ ਟੀਮ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਹੱਕ ਦੇ ਵਿੱਚ ਹੁੰਗਾਰਾ ਭਰਿਆ ਅਤੇ ਪਾਰਟੀ ਦੇ ਵਿੱਚ ਫੁੱਟ ਪਾਉਣ ਵਾਲਿਆਂ ਦੀ ਕੜੀ ਨਿੰਦਾ ਕੀਤੀ।
ਅੱਜ ਸਾਡੀ ਸਮੁੱਚੀ ਜ਼ਿਲ੍ਹੇ ਦੀ ਲੀਡਰਸ਼ਿਪ ਨੇ ਸਰਦਾਰ ਸੁਖਬੀਰ ਸਿੰਘ ਹਾ- ਬਾਦਲ ਸਾਹਿਬ ਦੇ ਹੱਕ ਵਿੱਚ, ਕਿਉਂਕਿ ਸਾਡੇ ਅੱਗੇ ਹੀ ਪ੍ਰਧਾਨ ਆ, ਉਹ ਕਈ ਉਹਨਾਂ ਦੇ ਹੱਕ ਵਿੱਚ ਫਤਵਾ ਦੇਣ ਵਾਸਤੇ ਇਕੱਤਰਤਾ ਕੀਤੀ ਸੀ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਸੋਸ਼ਲ ਮੀਡੀਆ ਤੇ ਵੀ ਹੋਰ ਵੀ ਮੀਡੀਆ ਦੇ ਵਿੱਚ ਬੜੀਆਂ ਅ, ਸਾਡੇ ਜਿਹੜੇ ਵਿਰੋਧੀ ਗਰੁੱਪ ਆ, ਉਹ ਪਾ ਰਹੇ ਆ ਪੋਸਟਾਂ, ਕਿਉਂਕਿ ਵੀ ਸਰਦਾਰ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਨਾਲ ਕੋਈ ਹੈ ਨਹੀਂ ਜੋ ਇਕੱਲੇ ਰਹਿ ਗਏ, ਕਿਉਂਕਿ ਸਰਦਾਰ ਸੁਖਬੀਰ ਸਿੰਘ ਬਾਦਲ ਡੈਮੋਕ੍ਰੇਟਿਕ ਸਿਸਟਮ ਦੇ ਨਾਲ ਚੁਣੇ ਹੋਏ ਆ, ਕਿਉਂਕਿ ਸਾਡੇ ਪਹਿਲਾਂ ਡੈਲੀਗੇਟ ਬਣਦੇ ਆ, ਫਿਰ ਡੈਲੀਗੇਟਾਂ ਤੋਂ ਬਾਅਦ ਪ੍ਰਧਾਨ ਦੀ ਚੋਣ ਹੁੰਦੀ ਆ। ਜੇ ਹੁਣ ਆ ਨਵਿਆਂ ਨੂੰ ਮੈਂ ਚਲੋ ਸਾਰੇ ਸਾਡੇ ਤਾਂ ਸਤਿਕਾਰਯੋਗ ਆ, ਸਾਡੇ ਨਾਲ ਹੀ ਰਹੇ, ਸਾਡੇ ਭਰਾ, ਕੋਈ ਵੱਡਾ ਕੋਈ ਛੋਟਾ। ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਕੋਈ ਵੀ ਪਾਰਟੀ ਦੇ ਵਿੱਚ ਜਦੋਂ ਕੋਈ ਕੰਮ ਕਰਦਾ, ਬੜੀਆਂ ਊਣਤਾਈਆਂ ਰਹਿ ਜਾਂਦੀਆਂ, ਬੜੀਆਂ ਕਮੀਆਂ ਪੇਸ਼ੀਆਂ ਰਹਿ ਜਾਂਦੀਆਂ, ਪਰ ਉਹ ਗੱਲ ਕਰਨ ਦਾ ਸਿਸਟਮ ਹੁੰਦਾ। ਪਾਰਟੀ ਦੇ ਪਲੇਟਫਾਰਮ ਤੇ ਬਹਿ ਕੇ ਤੁਸੀਂ ਜੋ ਵੀ ਪ੍ਰਧਾਨ ਜੀ ਨਾਲ ਗਿਲੇ ਸ਼ਿਕਵੇ ਹੈਗੇ ਬੈਠ ਕੇ ਕੱਢੋ। ਪਰ ਜੇ ਪੰਜ ਪੰਜ ਵਾਰ ਅਸੀਂ ਐਮਐਲਏ ਮਿਨਿਸਟਰੀਆਂ ਲੈ ਕੇ, ਉਦੋਂ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਚੰਗਾ ਸੀ, ਜਦੋਂ ਬਾਰਾਂ ਦੇ ਵਿੱਚ ਸਰਕਾਰ ਰਿਪੀਟ ਹੋਈ ਆ, ਦੋ ਹਜ਼ਾਰ ਸੱਤ 'ਚ ਬਣੀ ਆ, ਸਭ ਕੁਝ ਅੱਛਾ ਸੀ। ਚਲੋ ਅੱਜ ਕੱਲ ਥੋੜਾ ਜਿਹਾ ਪਾਰਟੀ ਦਾ ਡਾਊਨਫਾਲ ਆ ਗਿਆ ਤੇ ਅੱਜ ਮਾੜੇ ਆ। ਉਹਨਾਂ ਹੀ ਮ- ਅਹ ਸਾਰੀਆਂ ਗੱਲਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਅਸੀਂ ਅੱਜ ਸਾਰੇ ਜ਼ਿਲ੍ਹੇ ਦੀ ਸਾਡੇ ਸਾਰੇ ਹਲਕਾ ਇੰਚਾਰਜ, ਮੈਂਬਰ ਐਸਜੀਪੀਸੀ, ਜਿੰਨੇ ਵੀ ਸਾਡੇ ਹੋਰ ਵਿੰਗ, ਐਸਸੀ ਵਿੰਗ, ਬੀਸੀ ਵਿੰਗ ਨੇ, ਸਾਰੇ ਨੇ ਇਕੱਤਰਤਾ ਕਰਕੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਪ੍ਰਧਾਨਗੀ ਵਿੱਚ ਭਰੋਸਾ ਪ੍ਰਗਟ ਕੀਤਾ।
ਉਹ ਪਿਛਲੇ ਦਿਨੀ ਸੋਸ਼ਲ ਮੀਡੀਆ ਤੇ ਚੱਲ ਰਿਹਾ ਹੈ, ਜਿਹੜੇ ਸ਼ਰਾਰਤੀ ਅਨਸਰ ਹੈ ਪਾਰਟੀ ਤੋਂ, ਜਿਹੜੇ ਪਾਰਟੀ ਦੇ ਪਹਿਲਾਂ ਵੀ ਵਫਾਦਾਰ ਨਹੀਂ ਸੀ, ਵੱਖ ਹੋ ਕੇ ਪ੍ਰਚਾਰ ਕਰ ਰਹੇ ਨੇ ਸਰਦਾਰ ਸੁਖਬੀਰ ਸਿੰਘ ਬਾਦਲ। ਦੇਖੋ, ਕਈ ਵਾਰਾਂ ਏਜੰਸੀਆਂ ਨੇ ਜ਼ੋਰ ਲਾਇਆ ਅਕਾਲੀ ਦਲ ਨੂੰ ਦਫਾੜ ਕਰਨ ਵਾਸਤੇ, ਪਰ ਅਕਾਲੀ ਦਲ ਹੋਵੇ ਜਦੋਂ ਵੀ ਉਹਨਾਂ ਦੇ ਵਿਰੋਧ ਹੁੰਦਾ, ਅਕਾਲੀ ਦਲ ਉਹਨਾਂ ਮਜ਼ਬੂਤ ਹੁੰਦਾ। ਦੇਖੋ, ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨਗੀ ਤੋਂ ਉਤਾਰਨ ਦਾ ਕੋਈ ਕਾਰਨ ਦੱਸਣ ਵੀ ਇਸ ਗੱਲੋਂ ਅਸੀਂ ਉਤਾਰ।
ਦੇਖੋ, ਵਿਰੋਧੀ ਪਾਰਟੀਆਂ ਵੀ ਕਹਿ ਰਹੀਆਂ ਨੇ, ਜੇ ਸਰਦਾਰ ਸੁਖਬੀਰ ਸਿੰਘ ਬਾਦਲ ਪਾਰਟੀ ਦੇ ਪ੍ਰਧਾਨ ਹਟਦੇ ਤਾਂ ਪਾਰਟੀ ਪੰਜਾਬ ਵਿੱਚ ਖਤਮ ਹੁੰਦੀ ਹੈ। ਇਸ ਵਾਸਤੇ ਉਹ ਬੀਜੇਪੀ ਦੇ ਏਜੰਟ ਨੇ ਜਿਹੜੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪਾਰਟੀ ਤੋਂ ਹਟਾਉਣਾ ਚਾਹੁੰਦੇ ਨੇ। ਇਸ ਵਾਸਤੇ
ਕੱਲਾ ਬੀਜੇਪੀ ਦੇ ਨਾਮ ਲੈ ਰਹੇ ਹੋ, ਕੋਈ ਹੋਰ ਪਾਰਟੀ ਨਹੀਂ ਵਿੱਚ ਇਨਵੋਲਵ ਹੈਗੀ?
ਏਜੰਸੀ ਹੈਗੀ ਹੈਗੀ।
ਏਜੰਸੀਆਂ ਹੋਰ ਨਹੀਂ, ਹੋਰ ਕੋਈ ਸਿਆਸੀ ਪਾਰਟੀ
ਸਿਆਸੀ ਪਾਰਟੀ ਆਮ ਆਦਮੀ
ਵੀ ਉਹ ਵੀ ਪ੍ਰਯਾਸ ਕਰ ਰਹੀ ਹੈ।
ਬਿਲਕੁਲ ਜੀ, ਬਿਲਕੁਲ।
ਆਪਾਂ ਜੇਕਰ ਫਾਈਲ
ਇੱਕੋ ਪਾਰਟੀ ਇੱਕੋ ਹੈ ਸਰਦਾਰ ਸੁਖਬੀਰ ਸਿੰਘ ਬਾਦਲ, ਜਿਹੜਾ ਪਾਰਟੀਆਂ ਦਾ ਮੁਕਾਬਲਾ ਕਰ ਸਕੇ।
ਆਪਾਂ ਜੇ
ਤਕਰੀਬਨ ਦੇਖੋ ਗਿਆਰਾਂ ਸਾਢੇ ਗਿਆਰਾਂ ਹਜ਼ਾਰ ਵੋਟ ਪਈ ਹੈ, ਅਸੀਂ ਮੰਨਦੇ ਹਾਂ ਘੱਟ ਹੈ, ਪਰ ਮੇਨ ਵਰਕਰ ਸਾਨੂੰ ਕਾਰਨ ਇੱਕ ਬੀਜੇਪੀ ਦੀ ਜਿਹੜੀ ਸਲਮ ਬਸਤੀਆਂ ਖਰੀਦੀਆਂ ਗਈਆਂ ਨੇ, ਜਿਹੜੀ ਸਾਨੂੰ ਗਰੀਬ ਵੋਟ ਪੈਣੀ ਸੀ ਉਹ ਖਰੀਦੀਆਂ ਗਈਆਂ। ਕਈ ਅਸੀਂ ਪਾਰਟੀ ਦੇ ਵਿੱਚ ਇੱਥੇ ਮੀਡੀਆ ਰਾਹੀਂ ਨਹੀਂ ਦੱਸ ਸਕਦੇ, ਉਹ ਅਸੀਂ ਆਪਦੇ ਪ੍ਰਧਾਨ ਜੀ ਨੂੰ ਦੱਸਾਂਗੇ। ਜਿਹੜੇ ਸਾਡੇ ਵਰਕਰਾਂ 'ਚ ਕਮੀਆਂ ਰਹੀਆਂ ਨੇ, ਸਾਡੇ 'ਚ ਰਹੀਆਂ ਨੇ, ਅਸੀਂ ਇਕੱਠੇ ਹੋ ਕੇ ਬਿਲਕੁਲ ਅਸੀਂ ਦੱਸਾਂਗੇ ਵੀ ਸਾਨੂੰ ਵੋਟ ਘੱਟ ਕਿਉਂ ਪਈ ਹੈ। ਇਹਦਾ ਕਾਰਨ ਅਸੀਂ ਸਬੂਤ ਇਕੱਠੇ ਕਰ ਰਹੇ ਹਾਂ। ਅਸੀਂ ਸਾਡੇ ਜ਼ਿਲ੍ਹਾ ਪ੍ਰਧਾਨ ਬੈਠੇ ਨੇ, ਇਹਨਾਂ ਦੇ ਨੋਟਿਸ 'ਚ ਪਾਵਾਂਗੇ ਔਰ ਪਾਰਟੀ ਪ੍ਰਧਾਨ ਦੇ ਪਾਵਾਂਗੇ।
ਵੋਟਾਂ ਖਰੀਦਦੇ ਸਬੂਤ ਇਕੱਠੇ ਕਰ ਰਹੇ ਹੋ ਜੀ?
ਹਾਂਜੀ, ਵੀ ਘੱਟ ਪੈਣ ਦਾ ਕਾਰਨ ਕੀ ਹੈ?
ਅੱਜ ਫਾਜ਼ਿਲਕਾ ਜ਼ਿਲ੍ਹੇ ਵਾਸਤੇ ਸਾਰੀ ਮੀਟਿੰਗ ਇਕੱਠੀ ਹੋਈ ਸੀ ਤੇ ਜਿੰਨੇ ਵੀ ਸਾਡੇ ਮੇਨ ਲੀਡਰ ਵਰਕਰ ਸਾਹਿਬਾਨ, ਜਿਵੇਂ ਹਲਕਾ ਇੰਚਾਰਜ ਹੋ ਗਏ, ਜ਼ਿਲ੍ਹਾ ਪ੍ਰਧਾਨ ਹੋ ਗਏ, ਪੀਐਸਸੀ ਮੈਂਬਰ ਹੋ ਗਏ ਜਿਵੇਂ, ਜਾਂ ਸਰਕਲਾਂ ਦੇ ਪ੍ਰਧਾਨ ਹੋ ਗਏ ਪਿੰਡਾਂ ਦੇ, ਸਾਡੇ ਪੰਜ ਸਰਕਲ ਪ੍ਰਧਾਨ ਪਿੰਡਾਂ 'ਚ ਹੈ, ਦੋ ਸ਼ਹਿਰ ਫਾਜ਼ਿਲਕਾ 'ਚ, ਜਿਵੇਂ ਫਾਜ਼ਿਲਕਾ 'ਚ ਪੈਂਦੇ ਆ, ਜਲਾਲਾਬਾਦ ਦੇ ਵੀ ਅੱਠ ਦਸ ਹੈਗੇ ਆ, ਅਬੋਹਰ 'ਚ ਵੀ ਹੈਗੇ, ਬੱਲੋਆਣਾ 'ਚ ਵੀ ਅੱਠ ਦਸ ਹੈਗੇ ਆ, ਉਹੋ ਹੀ ਅਸੀਂ ਮੇਨ ਇਕੱਠੇ ਹੋਏ। ਮੁੱਦਾ ਹੈ ਜੀ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਜਿਹੜੇ ਬਲੇਮ ਕੀਤੇ ਜਾ ਰਹੇ ਆ ਦੂਜਿਆਂ ਸਾਡੇ ਵਿਰੋਧੀਆਂ ਦੇ, ਉਹ ਗਲਤ ਹੈ ਜੀ। ਬਾਦਲ ਸਾਹਿਬ ਨੇ ਜੋ ਕਮਾਨ ਸੰਭਾਲੀ ਸ਼੍ਰੋਮਣੀ ਅਕਾਲੀ ਦਲ ਦੀ, ਉਹਦੇ ਤੋਂ ਬਗੈਰ ਸ਼੍ਰੋਮਣੀ ਅਕਾਲੀ ਦਲ ਨੂੰ ਸੰਭਾਲਣਾ ਬਹੁਤ ਔਖਾ ਹੈ, ਬਹੁਤ ਵੱਡਾ ਬੇੜਾ ਹੈ ਜੀ। ਐਵੇਂ ਮਾੜੀ ਜਿਹੀ ਗੱਲ ਨਾਲ ਦੂਜੀਆਂ ਪਾਰਟੀਆਂ ਦੇ ਸਿਖਾਏ ਹੋਏ ਬੰਦੇ ਜਿਹੜੇ ਬੋਲ ਰਹੇ ਆ ਜੀ, ਉਹ ਜੀ ਵੱਡੇ ਪੱਧਰ ਤੇ
ਜਾਂ ਪਾਰਟੀ ਨੂੰ ਕਿਸੇ ਪੱਧਰ ਤੇ ਨੁਕਸਾਨ ਨਹੀਂ ਪਹੁੰਚ ਸਕਦਾ।
ਉਹ ਵੱਡੇ ਪੱਧਰ ਤੇ ਵੱਡੇ ਲੀਡਰਾਂ ਦਾ ਕੰਮ ਹੈ ਜੀ। ਸਾਡਾ ਲੋਕਲ ਵਰਕਰਾਂ ਦਾ ਕੰਮ ਹੈ ਜੀ ਆਪਣੇ ਲੋਕਲ ਲੀਡਰਸ਼ਿਪ ਨੂੰ ਸੰਭਾਲਣਾ। ਸਾਡੇ ਜਿਹੜੇ ਹਲਕਾ ਇੰਚਾਰਜ ਸ਼੍ਰੋਮਣੀ ਅਕਾਲੀ ਦਲ ਸੰਪੂਰਨ ਸਿੰਘ ਬਹਿਕਾਂ, ਅਸੀਂ ਉਹਨਾਂ ਦੇ ਨਾਲ ਹਾਂ ਜੀ। ਜਿਵੇਂ ਉਹ ਗੱਲ ਕਰਨਗੇ, ਅਗਲੀ ਵੱਡੀ ਗੱਲ ਉਹ ਕਰ ਸਕਦੇ ਜੀ।
ਵੇਖੋ, ਜਿਹੜੀ ਅੱਜ ਇਹ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਇਹ ਜਿਹੜਾ ਫਤਵਾ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਪਾਰਟੀ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦੇ ਹੱਕ 'ਚ ਦਿੱਤਾ ਗਿਆ, ਕਿਉਂਕਿ ਚੰਦ ਕੁ ਲੋਕਾਂ ਨੇ ਥੋੜੀ ਜੀ ਬਗਾਵਤ ਕੀਤੀ ਸੀਗੀ ਔਰ ਪ੍ਰਧਾਨ ਜੀ ਤੇ ਸਵਾਲੀਆ ਸਵਾਲ ਉਠਾਇਆ ਸੀ ਉਹਨਾਂ ਨੇ ਉਹਨਾਂ ਦੀ ਪ੍ਰਧਾਨਗੀ ਤੇ, ਕਿਉਂਕਿ ਜਿਹੜਾ ਇਹ ਪ੍ਰਧਾਨ ਚੁਣਿਆ ਜਾਂਦਾ ਨਾ, ਪ੍ਰਧਾਨ ਡੈਮੋਕ੍ਰੈਟਿਕ ਤਰੀਕੇ ਨਾਲ ਚੁਣਿਆ ਜਾਂਦਾ ਹੈ। ਪਹਿਲਾਂ ਸ਼੍ਰੋਮਣੀ ਅਕਾਲੀ ਦਲ ਭਰਤੀ ਕਰਦਾ ਹੈ, ਡੈਲੀਗੇਟ ਚ ਬਣਾਉਂਦਾ ਹੈ, ਵਰਕਿੰਗ ਕਮੇਟੀ ਬਣਦੀ ਹੈ, ਫਿਰ ਉਹ ਸਾਰੇ ਇਕੱਠੇ ਹੋ ਕੇ ਪ੍ਰਧਾਨ ਚੁਣਦੇ ਆ। ਕੋਈ ਧੱਕੇ ਨਾਲ ਥੋਪਿਆ ਹੋਇਆ ਪ੍ਰਧਾਨ ਨਹੀਂ ਹੈਗਾ। ਹਾਂ, ਦੁਬਾਰਾ ਫਿਰ ਭਰਤੀ ਹੋਣੀ ਹੈ ਸ਼੍ਰੋਮਣੀ ਅਕਾਲੀ ਦਲ ਦੀ, ਭਰਤੀ ਕਰਾਉਣ, ਡੈਲੀਗੇਟ ਬਣਨਗੇ। ਹਾਂ, ਜੇ ਬਦਲ ਸਕਦੇ ਬਦਲਣ ਪ੍ਰਧਾਨ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ, ਲੇਕਿਨ ਅੱਜ ਇਹ VOTING ਵੀ ਕਰਾਉਣ ਤਾਂ VOTING ਵੀ ਹੋ ਸਕਦੀ ਹੈ। ਔਰ ਜਿਹੜੇ ਦੋਸ਼ ਲਾ ਰਹੇ ਆ, ਜਿਹੜਾ ਪਿਛਲਾ ਪਾਰਲੀਮੈਂਟ ਇਲੈਕਸ਼ਨ ਲੰਘਿਆ ਕਿ ਕੱਲਾ ਦੋਸ਼ ਪ੍ਰਧਾਨ ਜੀ ਤੇ ਲਾ ਰਹੇ ਆ, ਇਹ ਇਹਨਾਂ ਦਾ ਦੋਸ਼ ਜਾਇਜ਼ ਨਹੀਂਗਾ, ਨਜਾਇਜ਼ ਦੋਸ਼ ਲਾ ਰਹੇ ਆ, ਕਿਉਂਕਿ ਕਮੀਆਂ ਤਾਂ ਹਰੇਕ ਚੀਜ਼ ਕਿਤੇ ਨਾ ਕਿਤੇ ਰਹੀਆਂ। ਥੱਲਿਓਂ ਲੈ ਕੇ ਪਾਰਟੀ ਸੁਧਾਰ ਕਰਨ ਦੀ ਲੋੜ ਆ ਉੱਪਰਲੇ ਲੈਵਲ ਤੱਕ। ਆਮ ਲੋਕਾਂ ਨੂੰ ਸੰਦੇਸ਼ ਇਹੀ ਹੈ ਕਿ ਜਿਹੜੇ ਚੰਦ ਕੁ ਬੰਦੇ ਜਿਹੜੇ ਇਹਨਾਂ ਦੀਆਂ ਗੱਲਾਂ ਦੇ ਵਿੱਚ ਆਉਣਾ ਨਹੀਂ ਚਾਹੀਦਾਗਾ। ਜਿਹੜੀ ਪਾਰਟੀ ਹੈ ਦੁਬਾਰਾ ਤੋਂ ਫੇਰ ਪਿੰਡ ਪਿੰਡ ਸੱਤ ਸੱਤ ਜਾਊਗੀ, ਦੁਬਾਰਾ ਫੇਰ ਪਾਰਟੀ ਉਸੇ ਲੈਵਲ ਤੇ ਆਊਗੀ, ਕਿਉਂਕਿ ਜਿਹੜਾ ਇਹ ਸਮਾਂ ਅੱਜ ਆਇਆ ਨਾ, ਇਸ ਤੋਂ ਵੀ ਮਾੜਾ ਸਮਾਂ ਵੇਖਿਆ ਸ਼੍ਰੋਮਣੀ ਅਕਾਲੀ ਦਲ ਨੇ। ਇਹੋ ਜਿਹੀ ਕੋਈ ਗੱਲ ਨਹੀਂ, ਪਾਰਟੀ ਉੱਠ ਕੇ ਆਊਗੀ। ਜਿਹੜਾ ਦੋ ਹਜ਼ਾਰ ਸਤਾਈ ਦਾ ਇਲੈਕਸ਼ਨ ਹੈ ਉਹ ਵੀ ਪ੍ਰਮਾਤਮਾ ਮਿਹਰ ਕਰੂਗਾ, ਅਸੀਂ ਸਰਕਾਰ ਵੀ ਬਣਾਵਾਂਗੇ ਉਹਦੇ ਹਿਸਾਬ ਨਾਲ।
ਪਾਰਟੀ ਚ ਆਏ ਨਹੀਂ, ਅੱਗੇ ਵੀ ਕਾਫੀ ਵਾਰੀ ਹੋਈ ਹੈ ਜਾਂ ਕੁਝ ਹੋਇਆ, ਪਰ ਇਹਨਾਂ ਨਾਲ ਕੋਈ ਪਾਰਟੀ ਨੂੰ ਫਰਕ ਨਹੀਂ ਪੈਣਾ, ਕਿਉਂਕਿ ਪਾਰਟੀ ਦੇ ਨੂੰ ਚਲਾਉਣ ਵਾਸਤੇ ਬਹੁਤ ਵਧੀਆ ਬੰਦਾ ਤੇ ਬਹੁਤ ਵਧੀਆ ਪ੍ਰਧਾਨ ਚਾਹੀਦਾ। ਉਹ ਸਰਦਾਰ ਸੁਖਬੀਰ ਸਿੰਘ ਬਾਦਲ ਤੋਂ ਬਿਨਾਂ ਹੋਰ ਕੋਈ ਕਾਬਲੀਅਤ ਕਿਸੇ ਵਿੱਚ ਵੀ ਹੈ ਨਹੀਂ। ਬਾਕੀ ਜਿਵੇਂ ਕਹਿੰਦੇ ਵੀ ਅੱਗੇ ਕਾਫੀ ਵਾਰੀ ਬ੍ਰਹਮਪੁਰਾ ਸਾਹਿਬ ਚਲੇ ਗਏ, ਢੀਂਡਸਾ ਸਾਹਿਬ ਚਲੇ ਗਏ, ਬਥੇਰੇ ਚਲੇ ਗਏ, ਬਥੇਰੇ ਵਾਪਸ ਆ ਗਏ ਆ। ਉਹਦੇ ਨਾਲ ਉਹਨਾਂ ਦਾ ਉਹਨਾਂ ਦਾ ਆਪ ਦਾ ਕੈਰੀਅਰ ਘਟਦਾ। ਬਾਰਾਂ ਬਾਰਾਂ ਪੰਦਰਾਂ ਪੰਦਰਾਂ ਇਲੈਕਸ਼ਨ ਲੜ ਕੇ ਤਿੰਨ ਤਿੰਨ ਵਾਰੀ ਚਾਰ ਚਾਰ ਵਾਰੀ ਸਰਕਾਰ 'ਚ ਰਾਜ ਭਾਗ ਭੋਗਿਆ ਉਹਨਾਂ ਨੇ। ਅੱਜ ਉਹਨਾਂ ਨੂੰ ਉਹੀ ਪ੍ਰਧਾਨ ਮਾੜਾ ਲੱਗਣ ਲੱਗ ਪਿਆ। ਇਹਨਾਂ ਬੰਦਿਆਂ ਕਰਕੇ ਪਾਰਟੀ ਦਾ ਨੁਕਸਾਨ ਹੋਇਆ। ਮੈਂ ਤਾਂ ਕਹਿੰਦਾ ਵਾਹਿਗੁਰੂ ਦਾ ਸ਼ੁਕਰ ਹੈ, ਇਹਨਾਂ ਨੂੰ ਨਿਕਲ ਹੀ ਜਾਣਾ ਚਾਹੀਦਾ ਪਾਰਟੀ ਤੇ ਕਦੇ ਇਹਨਾਂ ਨੂੰ ਵਾਪਸ ਵੀ ਨਹੀਂ ਲੈਣਾ ਚਾਹੀਦਾ। ਇਹ ਤਾਂ ਮੁੱਦਾ ਹੀ ਹੈ ਜੀ, ਜਿਵੇਂ ਪਹਿਲੇ ਪ੍ਰਧਾਨ ਜੀ ਬਾਰੇ ਅਸੀਂ ਸਾਰੇ ਸੁਖਬੀਰ ਸਿੰਘ ਬਾਦਲ ਜੀ ਦੇ ਨਾਲ ਹੈਗੇ ਆ, ਨਾਲ ਰਵਾਂਗੇ, ਕਿਉਂਕਿ ਨਾ ਅਸੀਂ ਪਾਸੇ ਹੋਈ ਅੱਜ ਨਾ ਹੋਈ ਕੱਲ੍ਹ, ਅਸੀਂ ਪਾਰਟੀ ਦੇ ਨਾਲ ਆ, ਪ੍ਰਧਾਨ ਜੀ ਦੇ ਨਾਲ। ਇਹ ਜਿਹਾ ਪ੍ਰਧਾਨ ਕਦੇ ਵੀ ਨਹੀਂ ਮਿਲ ਸਕਦਾ ਸ਼੍ਰੋਮਣੀ ਅਕਾਲੀ ਦਲ ਨੂੰ।
ਦੇਖੋ, ਅੱਜ ਦੀ ਮੀਟਿੰਗ ਰੱਖੀ ਗਈ ਸੀ ਸਮੁੱਚੇ ਜ਼ਿਲ੍ਹੇ ਦੀ ਸ਼੍ਰੋਮਣੀ ਅਕਾਲੀ ਦਲ ਦੀ। ਸਾਰਿਆਂ ਨੇ ਆਪਣੀ ਆਪਣੀ ਸਹਿਮਤੀ ਜਿਹੜੀ ਹੈ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ ਦਿੱਤੀ ਹੈ। ਕੁਝ ਬਾਹਰੀ ਤਾਕਤਾਂ ਜਿਹੜੀਆਂ ਨੇ ਉਹ ਸ਼੍ਰੋਮਣੀ ਅਕਾਲੀ ਦਲ ਦਾ ਨੁਕਸਾਨ ਕਰਨੀਆਂ ਚਾਹੁੰਦੀਆਂ ਨੇ, ਜਿਹਦੇ ਵਿੱਚ ਸਾਰਾ ਵਿਚਾਰ ਵਿਮਰਸ਼ ਕੀਤਾ ਗਿਆ। ਕੁਝ ਲੋਕ ਜਿਹੜਾ ਹੈ ਅਲੱਗ-ਅਲੱਗ ਤਰ੍ਹਾਂ ਦੇ ਐਲੀਗੇਸ਼ਨ ਜਿਹੜੇ ਨੇ ਉਹ ਅਕਾਲੀ ਦਲ ਤੇ ਤੇ ਅਕਾਲੀ ਦਲ ਦੇ ਪ੍ਰਧਾਨ ਤੇ ਲਾ ਰਹੇ ਨੇ, ਜਿਹੜੇ ਕਿ ਬੇਬੁਨਿਆਦ ਨੇ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਬਹੁਤ ਮਿਹਨਤੀ ਔਰ ਬਹੁਤ ਜੁਝਾਰੂ ਪ੍ਰਧਾਨ ਆ, ਜਿਹਦਾ ਕਿ ਅਕਾਲੀ ਦਲ ਨੂੰ ਜਿਹੜੀ ਇਹ ਬਹੁਤ ਵੱਡੀ ਜ਼ਰੂਰਤ ਆ। ਔਰ ਚੰਗੇ ਮਾੜੇ ਸਮੇਂ ਜਿਹੜੇ ਨੇ ਉਹ ਪਾਰਟੀਆਂ ਤੇ ਆਉਂਦੇ ਰਹਿੰਦੇ ਨੇ, ਬਾਹਰੀ ਤਾਕਤਾਂ ਜਿਹੜੀਆਂ ਨੇ ਉਹ ਹਮਲੇ ਸਮੇਂ-ਸਮੇਂ ਤੇ ਕਰਦੀਆਂ ਰਹਿੰਦੀਆਂ ਨੇ। ਉਹਦਾ ਹੀ ਇਹ ਨਤੀਜਾ ਹੈ ਕਿ ਦੁਬਾਰਾ ਜਿਹੜਾ ਇੱਕ ਅਟੈਕ ਸ਼੍ਰੋਮਣੀ ਅਕਾਲੀ ਦਲ ਤੇ ਹੋਇਆ ਤੇ ਸਾਡੇ ਕੁਝ ਸਾਥੀ ਜਿਹੜੇ ਨੇ ਉਹ ਉਹਨਾਂ ਦੇ ਬਹਿਕਾਵੇ ਦੇ ਵਿੱਚ ਆ ਕੇ ਸਾਈਡ ਤੇ ਹੋ ਗਏ ਨੇ। ਆਉਣ ਵਾਲਾ ਟਾਈਮ ਜਿਹੜਾ ਹੈ ਉਹ ਸੁਨਹਿਰੀ ਹੈ। ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਰਹਿਨੁਮਾਈ ਹੇਠ ਚੜ੍ਹਦੀ ਕਲਾ ਦੇ ਵਿੱਚ ਤੇ ਚੜ੍ਹਦੀ ਕਲਾ ਦੇ ਵਿੱਚ।